ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਅੰਗਰੇਜ਼ ਸਿੰਘ ਰਾਣੀਆਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਵੱਲੋਂ ਜਾਣਕਾਰੀ ਜਿਹੜੀ ਹੈ ਉਹ ਸਿੱਖਾਂ ਖਿਲਾਫ ਗਲਤ ਬਿਆਨਬਾਜ਼ੀ ਨੂੰ ਲੈ ਕੇ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਸਿੱਖਾਂ ਖਿਲਾਫ ਗਲਤ ਬਿਆਨਬਾਜ਼ੀ ਕਰਨ ਤੇ ਹਰਿਆਣਾ ਕਮੇਟੀ ਨੇ ਕਾਂਗਰਸ ਦੇ ਨੇਤਾ ਹਰਕ ਸਿੰਘ ਰਾਵਤ ਦੇ ਖਿਲਾਫ ਤੁਰੰਤ ਐਕਸ਼ਨ ਲਿਆ ਤੇ ਇਸ ਨੂੰ ਲੈ ਕੇ ਪੂਰੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੁਝ ਟਾਈਮ ਪਹਿਲਾਂ ਮੈਂ ਕਾਂਗਰਸ ਨੇਤਾ ਹਰਕ ਸਿੰਘ ਰਾਵਤ ਦੀ ਇੱਕ ਵੀਡੀਓ, ਇਹਦਾ ਸੋਸ਼ਲ ਮੀਡੀਆ ਤੇ ਬਿਆਨ ਬੜਾ ਵਾਇਰਲ ਹੋ ਰਿਹਾ, ਜਿਹਦੇ ਵਿੱਚ ਸਿੱਖ ਕੌਮ ਨੂੰ ਟਾਰਗੇਟ ਕਰਕੇ ਕਹਿ ਰਿਹਾ, ਕਿਸੇ ਸਿੱਖ ਨੂੰ ਕਿਸੇ ਸਭਾ ਦੇ ਵਿੱਚ ਕਹਿ ਰਿਹਾ ਵੀ ਸਿੱਖ ਕੌਮ ਦੇ ਬਾਰਾਂ ਵੱਜ ਗਏ, ਸਿੱਖਾਂ ਦੇ ਬਾਰਾਂ ਵੱਜ ਗਏ। ਮੈਨੂੰ ਲੱਗਦਾ ਹਰਕ ਸਿੰਘ ਰਾਵਤ ਭੁੱਲ ਗਿਆ ਵੀ ਸਿੱਖਾਂ ਦੇ ਬਾਰਾਂ ਕਿਵੇਂ ਵੱਜਦੇ ਸੀ। ਹਰਕ ਸਿੰਘ ਰਾਵਤ ਨੂੰ ਮੇਰੇ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸੈਕਟਰੀ ਅੰਗਰੇਜ਼ ਸਿੰਘ ਰਾਣੀਆਂ ਔਰ ਪੂਰੀ ਸਿੱਖ ਕੌਮ ਵੱਲੋਂ ਮੈਂ ਦੱਸਣਾ ਚਾਹੁੰਦਾ ਕਿ ਤੇਰੇ ਕੋਲ ਦੋ ਦਿਨਾਂ ਦਾ ਟਾਈਮ ਹੈ, ਜੇ ਆਪਦੀ ਭੁੱਲ ਨੂੰ ਸੁਧਾਰ ਕੇ ਇਸੇ ਹੀ ਤਰ੍ਹਾਂ ਸੋਸ਼ਲ ਮੀਡੀਆ ਤੇ ਮਾਫੀ ਨਹੀਂ ਮੰਗਦਾ ਤਾਂ ਤੇਰੇ ਘਰੇ ਆ ਕੇ ਤੈਨੂੰ ਦੱਸਾਂਗੇ ਸਿੱਖ ਕੌਮ ਦੇ ਬਾਰਾਂ ਕਿਵੇਂ ਵੱਜਦੇ ਆ। ਔਰ ਮੇਰੇ ਸਿੱਖ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਇਸ ਵੀਡੀਓ ਨੂੰ ਸ਼ੇਅਰ ਤੋਂ ਸ਼ੇਅਰ ਕਰਕੇ ਹਰਕ ਸਿੰਘ ਰਾਵਤ ਤੱਕ ਪਹੁੰਚਾ ਦਿੱਤੀ ਜਾਵੇ, ਨਹੀਂ ਤਾਂ ਫਿਰ ਉਸ ਤੋਂ ਬਾਅਦ ਆਪਾਂ ਨੂੰ ਜਾ ਕੇ ਦੱਸਾਂਗੇ ਵੀ ਸਿੱਖ ਕੌਮ ਦੇ ਬਾਰਾਂ ਕਿਵੇਂ ਵੱਜਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੁਰੰਮਤ ਦੇ ਦੌਰਾਨ ਉੱਥੇ ਸੋਨੇ ਦੇ ਪੱਤਰੇ ਜਿਹੜੇ ਨੇ ਉਹ ਲਗਾਏ ਗਏ ਤੇ ਇਸ ਗੱਲ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਜਿਹੜਾ ਸੀ ਉਹਨਾਂ ਦੇ ਪਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੱਚੇ ਦੇ ਸਰੀਰ ਵੱਲ ਤੱਕਦੇ ਹੈ ਤੇ ਉਹਦੇ ਸਰੀਰ ਦੇ ਉੱਪਰ ਕੋਈ ਪੁਸ਼ਾਕ ਨਹੀਂ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਸਮੇਂ-ਸਮੇਂ ਦੇ ਅਨੁਸਾਰ ਬਹੁਤ ਸਾਰੇ ਕਾਰਜ ਜਿਹੜੇ ਆ ਉਹ ਚੱਲਦੇ ਰਹਿੰਦੇ ਆ,
ਗੁਰਮੁਖ ਪਿਆਰਿਓ, ਉਸ ਵਕਤ ਜਦੋਂ ਆਂਦੇ ਕਿ ਤੱਕ ਕਰਕੇ ਆਪਣੀ ਸਰੀਰ ਦੀ ਪੁਸ਼ਾਕ ਉਸ ਬੱਚੇ ਦੇ ਸਰੀਰ ਉੱਤੇ ਪਵਾ ਦਿੱਤੀ।
ਪਰ ਜਿਹੜੀ ਸੋਨੇ ਦੀ ਸੇਵਾ ਆ ਇਹ ਲੰਮੇ ਸਮੇਂ ਤੋਂ ਬਾਅਦ ਹੁੰਦੀ ਆ। ਗੁਰੂ ਰਾਮਦਾਸ ਪਾਤਸ਼ਾਹ ਨੇ ਅਪਾਰ ਕਿਰਪਾ ਤੇ ਬਖਸ਼ਿਸ਼ ਕਰਕੇ ਅੰਦਰਲੇ ਪਾਸੇ ਇਹ ਜਿਹੜਾ ਸੋਨੇ ਦਾ ਕਾਰਜ ਸੀ, ਇਹ ਸਿੱਖ ਪੰਥ ਦੀ ਬਹੁਤ ਸਤਿਕਾਰਤ ਜਥੇਬੰਦੀ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਬਰਮਿੰਘਮ ਯੂਕੇ ਵਾਲੇ,
ਮਾਤਾ ਨਾਨਕੀ ਜੀ ਨੇ ਜ਼ਿਕਰ ਕੀਤਾ, ਆਖਣ ਲੱਗੇ, ਪੁੱਤ ਬਰਾਤ ਤੁਰਨ ਵਾਲੀ ਸੀ, ਤੂੰ ਐਸਾ ਕਿਉਂ ਕੀਤਾ? ਮਾਂ ਜੀ, ਸਾਡੇ ਕੋਲ ਬੇਅੰਤ ਪੁਸ਼ਾਕਾਂ ਤੇ ਕੇਵਲ ਮੈਂ ਤੇ ਤੁਹਾਡੇ ਮੁਖ ਵਿੱਚੋਂ ਇਹ ਬਚਨ ਸੁਣਿਆ ਸੀ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਉਹ ਜਥੇਬੰਦੀ ਨੂੰ ਬਖਸ਼ਿਸ਼ ਕੀਤਾ ਤੇ ਇਹਨਾਂ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਜਿਹੜੇ ਇਸ ਕਾਰਜ ਨੂੰ ਆਪਣੇ ਹੱਥਾਂ 'ਚ ਲੈ ਕੇ ਲਗਭਗ ਦੋ ਤਿਹਾਈ ਕਾਰਜ ਜਿਹੜਾ ਆ ਉਹ ਅੰਦਰ ਸੰਪੂਰਨ ਹੋ ਚੁੱਕਾ।
ਮੈਂ ਸਰਬੱਤ ਦੇ ਭਲੇ ਵਾਸਤੇ ਇਹ ਜਿਹੜਾ ਕਾਰਜ ਕੀਤਾ। ਮਾਤਾ ਨਾਨਕੀ ਜੀ ਨੇ ਉਸੇ ਵਕਤ ਆਂਦੇ ਨਵੀਂ ਪੁਸ਼ਾਕ ਸਤਿਗੁਰੂ ਕੋਲੋਂ ਤੇਗ ਬਹਾਦਰ ਸਾਹਿਬ ਜੀ ਨੂੰ ਮੁਹੱਈਆ ਕਰਕੇ ਦਿੱਤੀ।
ਅੱਜ ਲਹਿੰਦੇ ਪਾਸੇ ਵਾਲੀ ਬਾਹੀ ਜਿਹੜੀ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੀਰਤਨੀਆਂ ਕੀਰਤਨ ਕਰਦੇ ਆ, ਉਹਦੀ ਅੱਜ ਸੰਪੂਰਨਤਾ ਹੋ ਗਈ ਤੇ ਉਹ ਜਿਹੜੇ ਸੋਨੇ ਦੇ ਪੱਤਰੇ ਆ ਉਹ ਅੱਜ ਇੰਸਟਾਲ ਕਰਨ ਦਾ ਕਾਰਜ ਜਿਹੜਾ ਆ ਉਹ ਸ਼ੁਰੂ ਹੋਇਆ।
ਉਹਨਾਂ ਨੇ ਸਰੀਰ ਤੇ ਪਹਿਨਾਈ। ਉਸ ਵਕਤ ਗੁਰਮੁਖ ਪਿਆਰਿਓ, ਬਰਾਤ ਜਿਹੜੀ ਸੀ ਉਹ ਰਵਾਨਾ ਹੋਈ। ਯਾਦ ਰਹੇ, ਪਾਤਸ਼ਾਹ ਗੁਰਦੇਵ ਜੀ ਦਾ ਇਹ ਜਿਹੜਾ ਜੀਵਨ ਦਾ ਇੱਕ ਵਿਲੱਖਣ ਗੁਣ ਹੈ।
ਤੇ ਮੈਂ ਇਸ ਗੁਰੂ ਨਾਨਕ ਨਿਸ਼ਕਾਮ ਸੇਵਕ ਜਥੇ ਨੂੰ ਵਧਾਈ ਵੀ ਦਿੰਦਾ, ਜਿਨ੍ਹਾਂ ਨੇ ਪੰਜਾਂ ਹੀ ਤਖਤਾਂ ਤੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ।
ਗੁਰਬਾਣੀ ਦੇ ਅੰਦਰ ਇੱਕ ਬਚਨ ਆਉਂਦਾ, ਔਗੁਣ ਸ਼ੁੱਧ ਗੁਣ ਕਰੋ ਐਸੇ ਤਤ ਪ੍ਰਾਵ
ਹੁਣ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੱਡੇ ਕਾਰਜ ਚੱਲ ਰਹੇ ਆ
ਗੁਰਮੁਖ ਪਿਆਰਿਓ, ਮੈਂ ਜਿਹੜਾ ਬਚਨ ਆਪ ਜੀ ਦੇ ਨਾਲ ਸਾਂਝਾ ਕਰਦਾ ਪਿਆ ਸੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
ਤੇ ਇੱਥੇ ਅੰਦਰਲੇ ਪਾਸੇ ਕਿਉਂਕਿ ਪੁਰਾਣੇ ਸਮੇਂ ਅਨੁਸਾਰ ਮੋਟੀਆਂ ਗੀਟੀਆਂ ਲਾ ਕੇ, ਵੱਡੇ ਕਿੱਲ ਲਾ ਕੇ ਇੱਥੇ ਕਾਰਜ ਹੋਇਆ ਸੀਗਾ, ਵਿੱਚ ਸਿੱਲ ਵੀ ਆਈ ਹੋ ਸੀ।
ਜੇ ਸਾਡੇ ਕੋਲ ਕੋਈ ਸਰੀਰ ਤੇ ਵਾਧੂ ਕੱਪੜਾ ਨਾ, ਜੇ ਆਪਾਂ ਗਰੀਬ ਨੂੰ ਦੇ ਦਈਏ ਕੋਈ ਹਰਜ ਨਹੀਂ, ਕੋਈ ਸਾਨੂੰ ਦੇ ਦੇਵੇ ਤੇ ਕੋਈ ਹਰਜ ਨਹੀਂ।
ਹੁਣ ਨਵੇਂ ਸਿਰਿਓਂ ਸਾਰਾ ਹੀ ਕਾਰਜ ਜਿਹੜਾ ਆ ਉਹ ਨਵੇਂ ਸਿਰਿਓਂ ਕੀਤਾ ਗਿਆ ਤੇ ਮੈਂ ਸਮਝਦਾ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਬਖਸ਼ਿਸ਼ ਆ।
ਆਪਾਂ ਵਿਘਨਾਂ ਵਿੱਚ ਪੈ ਗਏ। ਸਾਡੀ ਜਿਹੜੀ ਮਰਿਆਦਾ ਉਹ ਬੜੀ ਵਿਲੱਖਣ ਹੈ।
ਇਹ ਮਹਾਨ ਜਥੇਬੰਦੀ ਨੇ ਬਹੁਤ ਵੱਡੇ ਕਾਰਜ ਪਹਿਲਾਂ ਵੀ ਕੀਤੇ ਤੇ ਕਰਨ ਵੀ ਜਾ ਰਹੀ ਆ ਤੇ ਹੌਲੀ ਹੌਲੀ ਸਾਡੇ ਇੱਕ ਦੋ ਕਾਰਜ ਹੋ ਰਿਹਾ।
ਵਿਲੱਖਣ ਮਰਿਆਦਾ ਨੂੰ ਸਮਝਣ ਵਾਸਤੇ ਮੈਂ ਫਿਰ ਆਪ ਜੀ ਦਾ ਧਿਆਨ ਉਸੇ ਹੀ ਅੰਮ੍ਰਿਤ ਵੇਲੇ ਤੇ ਲੈ ਕੇ ਜਾਵਾਂ ਜਿੱਥੇ ਮੈਂ ਬਚਨ ਕਿਹਾ ਸੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਵ ਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਰ ਕੇ ਪ੍ਰਭਾਤੀ ਇਸ਼ਨਾਨ ਕਰੈ ਅੰਮ੍ਰਿਤ ਹਰ ਨਾਮ।
ਸਭ ਤੋਂ ਵੱਡਾ ਕਾਰਜ ਤਖਤ ਇਸੇ ਪਵਿੱਤਰ ਹਰਿਮੰਦਰ ਸਾਹਿਬ ਦੀ ਛੱਤ ਦਾ ਕਾਰਜ ਆ, ਉਹਦੇ ਬਾਰੇ ਵੀ ਵਿਚਾਰਾਂ ਹੋਈਆਂ। ਸੋ ਉਤਲੀ ਮੰਜ਼ਿਲ ਤੇ ਦੂਜੀ ਤੇ ਜਿਹੜਾ ਨਿਕਾਸ ਦਾ ਕਾਰਜ ਲਗਭਗ ਉਹ ਵੀ ਕੰਪਲੀਟ ਹੋ ਚੁੱਕਾ।
ਸਤਿਗੁਰੂ ਆਪਣੀ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਆ ਕਿ ਜਿਹੜਾ ਆਪਣੇ ਆਪ ਨੂੰ ਗੁਰਸਿੱਖ ਕਹਿਲਾਉਂਦਾ ਵਾ, ਉਹਦੀ ਜੀਵਨ ਦੀ ਮਰਿਆਦਾ ਕੀ ਹੋਣੀ ਚਾਹੀਦੀ?
ਸੋ ਅੱਜ ਅੰਮ੍ਰਿਤ ਵੇਲੇ ਗੁਰੂ ਚਰਨਾਂ 'ਚ ਅਰਦਾਸ ਕਰਕੇ ਇਹ ਕਾਰਜ ਜਿਹੜਾ ਸੀ, ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਆਪ ਆਏ ਆ, ਸਾਰੇ ਉਹਨਾਂ ਦੇ ਸੇਵਾਦਾਰ ਸਾਰਿਆਂ ਨੇ ਇਕੱਠੇ ਹੋ ਕੇ ਉਹ ਕਾਰਜ ਜਿਹੜਾ ਸੀਗਾ ਉਹ ਸੰਪੂਰਨ ਕੀਤਾ।
ਇਸ਼ਨਾਨ ਕਰਨਾ, ਨਾਮ ਬਾਣੀ ਦਾ ਅਭਿਆਸ ਕਰਨਾ ਔਰ ਉਹਦੇ ਵਿੱਚ ਜੁੜਨਾ।
ਸ਼ਹੀਦੀ ਸ਼ਤਾਬਦੀ ਦੇ ਦੌਰਾਨ ਸ਼੍ਰੋਮਣੀ ਕਮੇਟੀ ਦੇ ਇੱਕ ਸਕੂਲ ਦੇ ਵੱਲੋਂ ਉਹਨਾਂ ਦੇ ਵੱਲੋਂ ਸ਼ੀਸ਼ ਮਾਰਗ ਦੇ ਇਤਿਹਾਸ ਦਰਸਾਉਣ ਦੇ ਵਾਸਤੇ ਇੱਕ ਪ੍ਰਦਰਸ਼ਨੀ ਲਗਾਈ ਗਈ ਅਤੇ ਇਸੇ ਪ੍ਰਦਰਸ਼ਨੀ ਨੂੰ ਲੈ ਕੇ ਉਹਨਾਂ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਉਪਰਾਲਾ ਜਿਹੜਾ ਕੀਤਾ ਹੋਇਆ ਹੈ ਬੱਚਿਆਂ ਵੱਲੋਂ, ਪਰਿਵਾਰ ਵਿਛੋੜਾ ਪਬਲਿਕ ਸਕੂਲ ਸਰਸਾ ਨੰਗਲ ਰੋਪੜ ਤੋਂ। ਸਾਡਾ ਜਿਹੜਾ ਸਕੂਲ ਆ ਇਹ ਡਾਇਰੈਕਟਰ ਆਫ ਐਜੂਕੇਸ਼ਨ ਬਹਾਦਰਗੜ੍ਹ ਤੇ ਸ਼੍ਰੋਮਣੀ ਕਮੇਟੀ ਦੇ ਅਧੀਨ ਚੱਲਦਾ। ਇਹ ਬੱਚਿਆਂ ਨੇ ਇੱਕ ਦ੍ਰਿਸ਼ ਦਿਖਾਇਆ ਜਿਹਦੇ 'ਚ ਪਹਿਲਾਂ ਸ਼ਹਾਦਤ ਦਾ ਦ੍ਰਿਸ਼ ਆ, ਫਿਰ ਉਹ ਤੋਂ ਬਾਅਦ ਚੋਂ ਭਾਈ ਜੈਤਾ ਜੀ ਪੰਜ ਜਿਸ ਤਰ੍ਹਾਂ ਪੜਾਅ ਕਰਦੇ ਹੋਏ ਪੰਜਵੇਂ ਦਿਨ ਸੀਸਗੰਜ ਸਾਹਿਬ ਸੀਸ ਲੈ ਕੇ ਪਹੁੰਚੇ ਆ। ਉਹ ਅਲੱਗ-ਅਲੱਗ ਪੜਾਅ, ਪਹਿਲਾ ਪੜਾਅ, ਦੂਜਾ ਪੜਾਅ, ਤੀਜਾ ਪੜਾਅ ਤੇ ਚੌਥਾ ਪੜਾਅ, ਪੰਜਵਾਂ ਪੜਾਅ ਭਵਾਨਗੜ੍ਹ, ਜਿਸ ਤੋਂ ਅੱਜ ਨਗਰ ਕੀਰਤਨ ਦੀ ਸੰਪੂਰਨਤਾ ਸੀਸਗੰਜ ਸਾਹਿਬ ਵਿਖੇ ਹੋਈ ਆ। ਸਾਡਾ ਇਹ ਉਦੇਸ਼ ਸੀਗਾ ਕਿ ਇਹ ਜਿਹੜੇ ਪੜਾਅ ਇਹ ਦੱਸੇ ਜਾਣ ਬਈ ਉਹ ਅੱਜ ਸ਼ਹਾਦਤ ਵਾਲੇ ਦਿਨ ਤੋਂ ਬਾਅਦ ਪੰਜਵੇਂ ਦਿਨ ਕਿੱਥੇ ਕਿੱਥੇ ਪੜਾਅ ਕਰਕੇ ਸੀਸ ਲੈ ਕੇ ਪਹੁੰਚੇ ਆ। ਇਹ ਸਾਡੇ ਬੱਚਿਆਂ ਵੱਲੋਂ ਤੇ ਸਾਡੇ ਮੈਡਮ ਧਾਰਮਿਕ ਦੇ ਤੇ ਆਰਟ ਦੇ ਟੀਚਰ ਉਹਨਾਂ ਦੇ ਸਹਿਯੋਗ ਨਾਲ ਜਿਹੜੀ ਆ ਇਹ ਪ੍ਰਦਰਸ਼ਨੀ ਆ ਉਹ ਬਣਾਈ ਗਈ ਆ, ਤਾਂ ਜੋ ਇਹ ਦੇਖ ਕੇ ਜਿਹੜੇ ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ ਬਈ ਭਾਈ ਜੈਤਾ ਜੀ ਜਿਨ੍ਹਾਂ ਨੇ ਬੜੀ ਤਕੜੀ ਘਾਲਣਾ ਕੀਤੀ ਆ, ਕਿਉਂਕਿ ਉਸ ਸਮੇਂ ਰਾਜ ਜਿਹੜਾ ਇਹ ਮੁਗਲਾਂ ਦਾ ਸੀ। ਮੁਗਲਾਂ ਦੇ ਰਾਜ ਵਿੱਚ ਉਹ ਦਿਨੇ ਤਾਂ ਕਿਤੇ ਬੈਠ ਜਾਂਦੇ ਸੀ ਟਿਕਾਣਾ ਲਾ ਕੇ, ਰਾਤ ਨੂੰ ਜਿਹੜੀ ਉਹ ਆਪਣੀ ਯਾਤਰਾ ਸ਼ੁਰੂ ਕਰਦੇ ਸੀ ਤਾਂ ਕਿ ਉਹਨਾਂ ਨੂੰ ਕੋਈ ਦੇਖ ਨਾ ਲਵੇ। ਇਹ ਸਾਰਾ ਦ੍ਰਿਸ਼ ਜਿਹੜਾ ਇਹ ਇਹ ਬੱਚਿਆਂ ਨੇ ਵਿਖਾਇਆ ਏ ਤੇ ਅਸੀਂ ਸ਼੍ਰੋਮਣੀ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਸਾਨੂੰ ਇਸ ਪ੍ਰੋਗਰਾਮ ਵੱਲੋਂ ਲਿਖਿਆ ਤਾਂ ਜੋ ਇਹ ਬੱਚਿਆਂ ਵੱਲੋਂ ਇਹ ਪ੍ਰਦਰਸ਼ਨੀਆਂ ਲਗਾਈਆਂ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਾਹੌਰ ਦੀ ਲਾਇਬ੍ਰੇਰੀ ਦੇ ਵਿੱਚ ਮੌਜੂਦ ਸਿੱਖ ਸਾਹਿਤ ਦੀ ਨਿਸ਼ਾਨਦੇਹੀ ਕਰਦੀ ਕਿਤਾਬ ਗੁਰਮੁਖੀ ਅਦਬ ਦਾ ਖਜ਼ਾਨਾ ਸੰਗਤ ਦੇ ਵੱਲੋਂ ਉਹਨਾਂ ਦੇ ਵੱਲੋਂ ਅਰਪਣ ਕੀਤੀ ਗਈ ਅਤੇ ਇਸ ਦੇ ਇਸ ਦੇ ਨਾਲ ਨਾਲ ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਸ ਨੂੰ ਲੈ ਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਸਿੱਖ ਪੰਥ ਦੇ ਵਿੱਚ ਗੁਰੂ ਪਾਤਸ਼ਾਹ ਕਈ ਵਾਰੀ ਛਿੱਟੀ ਸਿਰ ਤੇ ਰੱਖ ਕੇ ਵੀ ਗੋਂਗਿਆਂ ਨੂੰ ਤੇ ਬੋਲਿਆਂ ਨੂੰ ਸਤਿਗੁਰ ਜੀ ਸੋਝੀ ਬਖਸ਼ਿਸ਼ ਕਰ ਦਿੰਦੇ। ਗੁਰੂ ਦਾ ਹੱਥ ਸਿਰ ਤੇ ਰੱਖਣਾ ਸਿੱਖ ਲਈ, ਜਿਹੜੇ ਗੁਰੂ ਸਿਰ ਤੇ ਹੱਥ ਧਰ ਦੇਵੇ ਤੇ ਸਾਰੇ ਰਾਸਤੇ ਪੈਂਡੇ ਸਾਰੇ ਸੁਖਾਲੇ ਕਰ ਦਿੰਦਾ। ਇਹ ਡਾਕਟਰ ਦਲਵੀਰ ਸਿੰਘ ਜਿਹੜੇ Pannu basically California U S A ਦੇ ਵਿੱਚ ਰਹਿੰਦੇ ਆ, ਪਰ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਮੈਂ ਉਦੋਂ ਮੁੱਖ ਸਕੱਤਰ ਹੁੰਦਾ ਸੀ, ਉਦੋਂ ਇਹਨਾਂ ਨਾਲ ਬੈਠ ਕੇ ਸਾਰੀਆਂ ਦੁਰਲੱਭ ਜਿਹੜੀਆਂ ਉਹ ਵਿਚਾਰਾਂ ਹੋਈਆਂ ਤੇ ਇਹਨਾਂ ਨੇ ਫਿਰ ਕਿਹਾ ਕਿ ਮੈਂ ਯਤਨਸ਼ੀਲ ਹਾਂ ਕਿ ਜਿਹੜੀ ਸਾਡੇ ਪੰਜਾਬ ਪਬਲਿਕ ਲਾਇਬ੍ਰੇਰੀ ਲਾਹੌਰ ਵਿਖੇ ਸੁਸ਼ੋਭਿਤ ਆ, ਉਹਦੇ ਵਿੱਚ ਗੁਰਮਤਿ ਦਾ ਬਹੁਤ ਵੱਡਾ ਖਜ਼ਾਨਾ ਪਿਆ ਤੇ ਇਹਨਾਂ ਨੇ ਯਤਨ ਵੀ ਕੀਤਾ, ਉਹਨਾਂ ਕੋਲੋਂ ਇੱਕ ਕਮਰਾ ਉਹਦੇ ਵਿੱਚ ਲਾਇਬ੍ਰੇਰੀ 'ਚ ਵੱਖਰਾ ਬਣਵਾ ਕੇ ਏਸੀ ਕਮਰਾ, ਉਹਦੇ ਵਿੱਚ ਬਹੁਤ ਸਾਰਾ ਗੁਰਮਤਿ ਦਾ ਜਿਹੜਾ ਸਾਡਾ ਲਿਟਰੇਚਰ ਆ ਉਹ ਸਾਂਭ ਕੇ ਵੀ ਰੱਖਿਆ, ਉਹਨਾਂ ਦੇ ਵਿੱਚ ਸਤਿਗੁਰੂ ਜੀ ਦੇ ਹੱਥ ਲਿਖਤ ਸਰੂਪ ਵੀ ਆ। ਪਰ ਕਿਉਂਕਿ ਪਾਕਿਸਤਾਨ ਆ, ਉਹ ਫਿਰ ਲਿਟਰੇਚਰ ਲਿਜਾਣ ਨਹੀਂ ਦਿੰਦੇ ਤੇ ਇਹਨਾਂ ਨੇ ਬਹੁਤ ਯਤਨ ਕਰਕੇ ਕੋਈ ਡਿਜੀਟਲਾਈਜੇਸ਼ਨ ਵੀ ਕੀਤੀ ਤੇ ਆਹ ਇੱਕ ਪੁਸਤਕ ਜਿਹੜੀ ਗੁਰਮੁਖੀ ਅਦਬ ਦਾ ਖਜ਼ਾਨਾ, ਪਹਿਲਾਂ ਤਾਂ ਲਫ਼ਜ਼ ਬੜਾ ਦੁਰਲੱਭ ਆ, ਗੁਰਮੁਖੀ ਅਦਬ ਦਾ ਖਜ਼ਾਨਾ, ਤੇ ਆਪਾਂ ਅਦਬ ਜਾਣਦੇ ਹਾਂ ਤੇ ਖਜ਼ਾਨੇ ਨੂੰ ਵੀ ਆਪਾਂ ਜਾਣਦੇ ਹਾਂ। ਇਹ ਜਿਹੜੀ ਦੁਰਲੱਭ ਇਹਨਾਂ ਨੇ ਇੱਕ ਕਿਤਾਬਚੇ ਦੇ ਰੂਪ ਦੇ ਵਿੱਚ ਜਿਹੜੀ ਪਹਿਲਾਂ ਵੀ ਮੇਰੇ ਕੋਲ ਇਹ ਭੇਟ ਪੇਸ਼ ਕੀਤੀ, ਇਹਦੇ ਵਿੱਚ ਬਹੁਤ ਸਾਰਾ ਇਹਨੇ ਜ਼ਿਕਰ ਵੀ ਕੀਤਾ। ਦਸਮ ਗ੍ਰੰਥ ਦੇ ਉੱਥੇ ਜਿਹੜੇ ਸਰੂਪ ਪਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਹੱਥ ਲਿਖਤ ਸਰੂਪ ਪਏ ਆ, ਉਹਨਾਂ ਨੂੰ ਪਿਕਚਰਾਈਜ਼ ਵੀ ਕੀਤਾ ਤੇ ਨਾਲ ਦੀ ਨਾਲ ਜਿਹੜੀਆਂ ਉੱਥੇ ਕਿਤਾਬਾਂ ਪਈਆਂ ਉਹਨਾਂ ਦਾ ਵੀ ਸਾਰਾ ਜਿਹੜਾ ਆ ਉਹ ਵੇਰਵਾ ਵਿੱਚ ਦਿੱਤਾ। ਸਭ ਤੋਂ ਵੱਡੀ ਮੈਂ ਕਹਿ ਸਕਦਾ, ਮੈਂ ਅਕਸਰ ਕਈ ਵਾਰੀ ਸਟੇਜਾਂ ਤੇ ਵੀ ਇਹ ਗੱਲ ਕਹਿਣਾ ਕਿ ਮੈਂ ਇੱਕ ਗੱਲ ਤੋਂ ਬੜਾ ਪ੍ਰਭਾਵਿਤ ਸੀ ਡਾਕਟਰ ਪੰਨੂ ਤੋਂ ਕਿ ਆਪ ਡੈਂਟਲ ਦੇ ਡਾਕਟਰ ਆ, ਪਰ ਗੁਰੂ ਸਾਹਿਬ ਨੇ ਕਿੱਧਰਲੇ ਪਾਸੇ ਨੂੰ ਸੋਝੀ ਦੇ ਦਿੱਤੀ ਕਿ ਜਿਹੜਾ ਦੁਰਲੱਭ ਖਜ਼ਾਨਾ ਲੱਭ ਨਹੀਂ ਰਿਹਾ, ਉਹ ਖਜ਼ਾਨੇ ਨੂੰ ਲੱਭਦੇ ਆ, ਹਾਸਲ ਕਰਦੇ ਆ। ਤੇ ਮੈਂ ਉਦੋਂ ਇਹਨਾਂ ਦੀ ਇੱਕ ਗੱਲ ਦਾ ਬਹੁਤ ਕਾਇਲ ਸੀ ਵੀ ਜਿਹੜੇ ਵੀਹ ਸੌ ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਤੀਹ ਤੱਕ, ਕਿਉਂਕਿ ਸ਼੍ਰੋਮਣੀ ਕਮੇਟੀ ਉੱਨੀ ਸੌ ਵੀਹ ਵਿੱਚ ਹੋਂਦ ਵਿੱਚ ਆਈ ਤੇ ਐਡਹੌਕ ਕਮੇਟੀ ਸੀ ਤੇ ਮਹਾਂਤਾਂ ਨਾਲ ਮੋਹਰੇ ਲੜਾਈ ਸੀ। ਉਹ ਕਹਿੰਦੇ ਨਨਕਾਣਾ ਸਾਹਿਬ ਦਾ ਸਾਕਾ, ਪੰਜਾ ਸਾਹਿਬ ਦਾ ਸਾਕਾ, ਸਾਰੇ ਸਾਕੇ ਹੋ ਚੁੱਕੇ ਸੀ, ਕੁਛ ਬਾਅਦ ਚ ਵੀ ਹੋਏ। ਤੇ ਇਹ ਕਹਿੰਦੇ ਵੀ ਮੈਂ ਉੱਥੇ ਜਦੋਂ ਗਿਆ ਤੇ ਮੈਂ ਉੱਥੇ ਦੀਆਂ ਅਖਬਾਰਾਂ ਤੇ ਲਿਟਰੇਚਰ ਜਿਹੜੀਆਂ ਹੱਥ ਲਿਖਤਾਂ ਮੁਸਲਮਾਨਾਂ ਨੇ ਉਸ ਵੇਲੇ ਦੇ ਜਿਹੜੇ ਲਿਖਾਰੀ ਸੀ ਉਹਨੇ ਲਿਖੀਆਂ, ਤੇ ਰੋਂਗਟੇ ਖੜੇ ਹੋ ਗਏ ਕਿ ਉਹ ਜਿਹੜੇ ਪਹਿਲੇ ਮੈਂਬਰ ਸੀ, ਕਿੱਡੀ ਵੱਡੀ ਗੁਰੂ ਸਾਹਿਬ ਨੇ ਉਹਨਾਂ 'ਚ ਸਪਿਰਟ ਬਖਸ਼ਿਸ਼ ਕੀਤੀ ਸੀ ਕਿ ਉਹਨਾਂ ਨੇ ਜੇ ਵੀਹ ਵੀਹ ਜਾਂ ਤੀਹ ਤੀਹ ਏਕੜ ਪੈਲੀ ਕਿਸੇ ਦੇ ਹਿੱਸੇ ਆਉਂਦੀ ਸੀ, ਅੱਧੀ ਤਾਂ ਪਰਿਵਾਰ ਨੂੰ ਦੇ ਗਏ, ਅੱਧੀ ਮਹੰਤਾਂ ਦੇ ਖਿਲਾਫ ਲਾਹੌਰ ਹਾਈ ਕੋਰਟ ਕੇਸ ਲੜੇ। ਤੇ ਮੈਂ ਸਮਝਦਾ ਇਹੋ ਜਿਹਾ ਜਿਹੜਾ ਅੱਜ ਪ੍ਰੇਰਿਤ ਕਰਨ ਵਾਲਾ ਕਿ ਅੱਜ ਪਦਾਰਥਵਾਦੀ ਯੁੱਗ ਹੋ ਗਿਆ, ਅੱਜ ਲਾਲਚ ਭੈ ਚ ਰਹਿਣ ਆਪਾਂ ਲੱਗ ਪਏ, ਤੇ ਉਹ ਕਿਹੋ ਜਿਹਾ ਮਨੁੱਖ ਸੀ, ਉਹ ਸਿੱਖੇ ਸੀ ਗੁਰੂ ਕੇ, ਪਰ ਸਿੱਖੀ ਉਹਨਾਂ ਦੇ ਰੋਮ ਰੋਮ 'ਚ ਪ੍ਰਣਾਈ ਹੋਈ ਸੀ, ਤਾਂਹੀਓ ਮੌਤ ਨੂੰ ਸਿਰ ਮੱਥੇ ਤੇ ਪ੍ਰਵਾਨ ਕਰਦੇ ਸੀ। ਸੋ ਇਹੋ ਜਿਹੀਆਂ ਇਹਨਾਂ ਨੇ ਦੁਰਲੱਭ ਉੱਥੇ ਜਾ ਕੇ ਬਹੁਤ ਸਾਰਾ ਖਜ਼ਾਨਾ ਲੱਭਿਆ। ਮੈਂ ਇਹਨਾਂ ਦਾ ਜਿੱਥੇ ਧੰਨਵਾਦ ਕਰਦਾ। ਆਹ ਇੱਕ ਪੁਸਤਕ ਵੀ ਆਪਾਂ ਗੁਰਮੁਖੀ ਅਦਬ ਦਾ ਖਜ਼ਾਨਾ, ਇਹ ਵੀ ਅੱਜ ਭੇਟ ਕਰਨੀ ਆ। ਇਹ ਇੱਕ ਦੋ ਵੋਲੀਅਮ ਸਾਡੇ ਇੱਥੇ ਪਏ ਰਹਿਣਗੇ। ਸੋ ਮੈਂ ਗਾਂਹ ਇਹਨਾਂ ਨੂੰ ਇੱਕ ਤੁਹਾਡੇ ਮੀਡੀਆ ਰਾਹੀਂ ਵੀ ਤੇ ਉੱਦਾਂ ਜਾਤੀ ਤੌਰ ਤੇ ਵੀ ਇਹ ਵੀ ਬੇਨਤੀ ਕਰਦਾ ਕਿ ਡਿਜੀਟਲਾਈਜੇਸ਼ਨ ਜਿਹੜੀ ਆ, ਅਸੀਂ ਜਿੱਦਾਂ ਗੋਇੰਦਵਾਲ ਸਾਹਿਬ ਸਾਡੇ ਬਹੁਤ ਸਾਰੇ ਸਰੂਪ ਆ ਜਾਂਦੇ ਆ ਜਾਂ ਕੋਈ ਦੁਰਲੱਭ ਜਿਹੜੀਆਂ ਕਿਤਾਬਾਂ ਆਉਂਦੀਆਂ, ਉਹਨਾਂ ਨੂੰ ਅਸੀਂ ਡਿਜੀਟਲਾਈਜੇਸ਼ਨ ਕਰਦੇ ਹਾਂ, ਜਿਹਦੇ ਵਿੱਚ ਸਾਡੀ ਆਪਣੇ ਕੈਨੇਡਾ ਵਾਲੇ ਸੰਧੂ ਸਾਹਿਬ, ਸਰਦਾਰ ਗਿਆਨ ਸਿੰਘ ਜੀ ਸੰਧੂ, ਉਹਨਾਂ ਦੇ ਨਾਲ ਅਸੀਂ ਉਹ ਇਕੱਠਾ ਹੀ ਸਾਰਾ ਕਾਰਜ ਕਰਦੇ ਹਾਂ। ਇਹ ਕਾਪੀ ਸਾਡੇ ਕੋਲ ਰਹਿ ਜਾਂਦੀ ਉਹਦੀ। ਤੇ ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਭਈ ਕਿਉਂਕਿ ਕੁਛ ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਵਾਰਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਆਮ ਬੰਦਾ ਖਜ਼ਾਨਾ ਦੱਬ ਲੈਂਦਾ, ਪਰ ਇਹ ਕਿਉਂਕਿ ਗੁਰੂ ਪਾਤਸ਼ਾਹ ਦੀ ਵਰਸਾਈ ਜਥੇਬੰਦੀ ਆ ਤੇ ਇਹ ਸਾਰਾ ਇਹਦਾ ਸਾਰਾ ਕਾਰਜ ਗੁਰੂ ਕੇ ਸਿੱਖਾਂ ਦੇ ਸਪੁਰਦੇ ਹੋਣਾ ਚਾਹੀਦਾ। ਤੇ ਇਹਨਾਂ ਦੀ ਆਪਣੀ ਜਿਹੜੇ ਜਾਤੀ ਐਫਰਟ ਆ, ਉਹਨਾਂ ਦਾ ਵੀ ਮੈਂ ਐਪਰੀਸ਼ੀਏਸ਼ਨ ਕਰਦਾ ਤੇ ਨਾਲ ਬੇਨਤੀ ਵੀ ਕਰਦਾ ਕਿ ਇਹ ਤਿਆਰ ਵੀ ਆ, ਇਹਨਾਂ ਨੇ ਤਾਂ ਇੱਥੇ ਤੱਕ ਆਫਰ ਕਰ ਦਿੱਤੀ ਆ ਕਿ ਜੇ ਕੋਈ ਬੱਚਾ ਪੀ ਐਚ ਡੀ ਕਰਨੀ ਚਾਹਵੇ ਤੇ ਮੈਂ ਸਕਾਲਰਸ਼ਿਪ ਵੀ ਦੇ ਦਊਂਗਾ। ਸੋ ਇਹ ਮੈਂ ਸਮਝਦਾ ਗੁਰੂ ਸਾਹਿਬ ਨੇ ਕਿਰਪਾ ਕਰਕੇ ਇਹਨਾਂ ਕੋਲੋਂ ਇਹ ਸੇਵਾ ਲਈ ਆ। ਸੋ ਧੰਨਵਾਦ ਕਰਦਾ ਦਿਲ ਦੀਆਂ ਡੂੰਘਾਈਆਂ ਤੋਂ ਕਿ ਕੈਲੀਫੋਰਨੀਆ ਚੋਂ ਰਹਿ ਕੇ ਦੋ ਤਿੰਨ ਗੇੜੇ ਫਿਰ ਆ ਕੇ ਉੱਥੇ ਮਾਰਨੇ ਲਾਹੌਰ, ਤੇ ਉੱਥੇ ਦੇਖੋ ਕਿੱਡੀ ਵੱਡੀ ਉਹ ਲਾਇਬ੍ਰੇਰੀ ਆ।
ਤੇ ਉਹਦੀ ਪੌਰਖ ਕਰਨੀ ਤੇ ਜਿਹੜਾ ਗੁਰਮਤਿ ਨਾਲ ਸੰਬੰਧਿਤ ਜਾਂ ਜਿਹੜਾ ਗੁਰੂ ਸਾਹਿਬ ਜੀ ਦੇ ਜੀਵਨ ਕਾਲ ਨਾਲ ਸੰਬੰਧਿਤ, ਉਹ ਸਾਰੇ ਉੱਥੋਂ ਦੁਰਲੱਭ ਜਿਹੜੇ ਡਾਕੂਮੈਂਟ ਆ ਉਹ ਲੱਭਦੇ ਆ। ਸੋ ਅੱਜ ਇਹ ਆ ਪੁਸਤਕ ਜਿਹੜੀ ਆ ਇਹ ਆਪਾਂ ਸੰਗਤਾਂ ਦੇ ਰੂਬਰੂ ਵੀ ਕਰਨੀ। ਸੋ ਦਿਲ ਦੀਆਂ ਡੂੰਘਾਈਆਂ ਤੋਂ ਮੈਂ ਧੰਨਵਾਦ ਕਰਦਾ, ਗੁਰੂ ਸਾਹਿਬ ਇਹਨਾਂ ਕੋਲੋਂ ਇੱਦਾਂ ਸੇਵਾ ਲੈਂਦੇ ਰਹਿਣ। ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ। ਤੇ ਮੈਂ ਡਾਕਟਰ ਚੇਤਨ ਸਿੰਘ ਜਿਹੜੇ ਭਾਸ਼ਾ ਵਿਭਾਗ ਚੋਂ ਡਾਇਰੈਕਟਰ, ਇਹਨਾਂ ਨੇ ਵੀ ਇੱਕ ਆਫਰ ਕੀਤੀ ਆ ਕਿ ਮੈਨੂੰ, ਜਿੱਦਾਂ ਡਾਕਟਰ ਪੰਨੂ ਨੇ ਕੀਤੀ ਆ, ਵੀ ਮੈਨੂੰ ਦੋ ਤਿੰਨ ਆਪਣੇ ਰਿਸਰਚ ਬੋਰਡ ਦੇ ਉਹ ਮੈਂਬਰ ਦਿਓ, ਆਪਣੇ ਵਰਕਰ ਦਿਓ ਜਿਹੜੇ ਮਿਸ਼ਨਰੀ ਸਪਿਰਿਟ ਤੇ ਕੰਮ ਕਰਦੇ ਹੋਣ, ਤਾਂ ਕਿ ਇੱਥੇ ਜਿਹੜਾ ਖਜ਼ਾਨਾ ਸਾਡੇ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ, ਕਿਉਂਕਿ ਬੜਾ ਨੁਕਸਾਨ ਹੋ ਗਿਆ ਬਲੂ ਸਟਾਰ ਵੇਲੇ, ਉਹ ਇੱਥੇ ਮੁੜ ਕੇ ਇੰਸਟਾਲ ਕੀਤਾ ਜਾਵੇ, ਤਾਂ ਕਿ ਇੱਥੇ ਦੀ ਜਿਹੜੀ ਅਥੈਂਟਿਸਿਟੀ ਆ ਉਹ ਪ੍ਰਣਾਏ ਹੋ ਕੇ ਸਾਰੀ ਹੋਣੀ ਆ, ਵੀ ਜਿਹੜਾ ਖਜ਼ਾਨਾ ਗੁਰਮਤਿ ਅਨੁਕੂਲ ਆ ਉਹੋ ਹੀ ਇੱਥੇ ਜਿਹੜਾ ਆ ਉਹ ਆਪਣੇ ਸਾਡੇ ਕੋਲ ਸ਼ਾਮਲ ਰਹੂਗਾ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਅੱਗੇ ਇੱਕ ਦਿਨ ਆਏ ਵੀ ਸੀ। ਸੋ ਡਾਕਟਰ ਪੰਨੂ ਜੀ ਦਾ ਵੀ ਬਹੁਤ ਧੰਨਵਾਦ ਕਰਦਾ।
ਪੰਥਕ ਸ਼ਖਸੀਅਤਾਂ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੀਵਨ ਦੇ ਨਾਲ ਸੰਬੰਧੀ ਕਿਤਾਬ ਲਿਖੀ ਗਈ ਅਤੇ ਇਸ ਨੂੰ ਲੈ ਕੇ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਭਾਈ ਗੁਰਬਖਸ਼ ਸਿੰਘ ਜੀ ਗੁਲਸ਼ਨ, ਜਿਨ੍ਹਾਂ ਦਾ ਦੂਜਾ ਵੋਲੀਅਮ ਧੰਨ ਸ਼੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਦਰਪਣ ਜੀਵਨ ਗਾਥਾ ਤੇ ਪਵਿੱਤਰ ਗੁਰਬਾਣੀ, ਇਹਦੀ ਬਹੁਤ ਖੂਬਸੂਰਤੀ ਦੇ ਨਾਲ ਇਹਨਾਂ ਨੇ ਉਹ ਜੀਵਨ ਗਾਥਾ ਸਾਰੀ ਲਿਖੀ ਆ ਤੇ ਅੱਜ ਕੌਮ ਨੂੰ ਸਮਰਪਿਤ ਵੀ ਕੀਤਾ। ਤੇ ਜਿੱਥੇ ਮੈਂ ਇਹਨਾਂ ਨੂੰ ਇਸ ਕਾਰਜ ਦੀ ਬਹੁਤ ਵਧਾਈ ਦਿੰਦਾ, ਕਿਉਂਕਿ ਇਹਨਾਂ ਦੀ ਲੇਖਣੀ ਜਿਹੜੀ ਆ ਉਹ ਕੇਵਲ ਤਾਂ ਕੇਵਲ ਗੁਰਮਤਿ ਦੇ ਸਿਧਾਂਤਾਂ ਨੂੰ ਪ੍ਰਣਾਈ ਹੋਈ ਆ। ਆਪ ਵੀ ਗੁਰਮਤਿ ਦੇ ਸਿਧਾਂਤਾਂ ਤੇ ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਰਹਿਤ ਮਰਿਆਦਾ ਇਹਨਾਂ ਦੇ ਅੰਗ ਅੰਗ ਚ ਕੁੱਟ-ਕੁੱਟ ਕੇ ਭਰੀ ਆ। ਤੋਂ ਨਾਲ ਹੀ ਇਹਨਾਂ ਨੇ ਹੋਰ ਕਿਰਪਾ ਕੀਤੀ ਖਾਲਸਾ ਪ੍ਰਚਾਰਕ ਜਥਾ ਯੂਕੇ ਵੱਲੋਂ ਆ ਜਿਹੜੇ ਸਾਡੇ ਫਲੱਡ ਰਿਲੀਫ ਫੰਡ ਸੀ ਸਾਡਾ, ਉਹਦੇ ਵਿੱਚ ਆਪਣੀ ਤਿਲ ਫੁੱਲ ਜਿਹੜੀ ਭੇਟਾ ਪੰਦਰਾਂ ਸੌ ਯੂ ਐਸ ਡਾਲਰ ਉਹ ਵੀ ਅੱਜ ਗੁਰੂ ਨੂੰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਅਰਪਿਤ ਕੀਤੀ ਆ। ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਤਿਲ ਤਿਲ ਕਰਕੇ ਇਹ ਸਮਾਂ ਨਾਜ਼ੁਕ ਸੀ, ਜਿਹਦੇ ਵਿੱਚ ਵੀ ਸਾਰਿਆਂ ਨੇ ਆਪਣਾ ਯੋਗਦਾਨ ਪਾਇਆ ਤੇ ਇਸ ਜਥੇ ਦਾ ਵੀ ਦਿਲੋਂ ਧੰਨਵਾਦ ਕਰਦਾ। ਤੇ ਆਹ ਜਿਹੜਾ ਕਾਰਜ ਇਹਨਾਂ ਨੇ ਲੇਖਣੀ ਰਾਹੀਂ ਕੀਤਾ, ਇਹਦਾ ਵੀ ਧੰਨਵਾਦ ਕਰਦਾ। ਗੁਰੂ ਚਰਨਾਂ 'ਚ ਅਰਦਾਸ ਵੀ ਆ, ਸਤਿਗੁਰੂ ਜੀ ਇਹਨਾਂ ਨੂੰ ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ, ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਇਦੋਂ ਵੀ ਵੱਧ ਬਲ ਉਦੋਂ ਬਖਸ਼ਿਸ਼ ਕਰੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਭਾਗਾਂ ਵਾਲਾ ਹੈ। ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪ ਕਿਰਪਾ ਕਰਕੇ ਬਖਸ਼ਿਸ਼ ਕੀਤੀ ਹੈ। ਪਹਿਲਾਂ ਪੰਜ ਪੁਸਤਕਾਂ ਹੋਰ ਲਿਖੀਆਂ ਗਈਆਂ ਸਨ ਔਰ ਉਸ ਪੰਜਵੀਂ ਦੇ ਵਿੱਚ ਗੁਰੂ ਨਾਨਕ ਉਦਾਸੀ ਦਰਪਣ, ਜਿਹੜੀ ਕਿ ਸਤਿਗੁਰਾਂ ਦੇ ਪ੍ਰਚਾਰਕ ਦੌਰਿਆਂ ਤੇ ਉਹਨਾਂ ਦੇ ਇਤਿਹਾਸ ਇਤਿਹਾਸ ਤੇ ਆਧਾਰਿਤ ਸੀ, ਉਹ ਲਿਖੀ ਗਈ ਸੀ। ਤਾਂ ਸੰਗਤਾਂ ਨੇ ਬਹੁਤ ਪਿਆਰ ਕੀਤਾ ਤੇ ਬਹੁਤ ਸਾਰੇ ਜ਼ਿੰਮੇਵਾਰ ਸੱਜਣਾਂ ਨੇ, ਪ੍ਰਚਾਰਕਾਂ ਨੇ ਇੱਛਾ ਪ੍ਰਗਟ ਕੀਤੀ ਕਿ ਇਸੇ ਸ਼ੈਲੀ ਵਿੱਚ, ਇਸੇ ਢੰਗ ਦੇ ਨਾਲ ਬਾਕੀ ਪਾਤਸ਼ਾਹੀਆਂ ਦਾ ਵੀ ਜੀਵਨ ਬਿਰਤਾਂਤ ਲਿਖਿਆ ਜਾਵੇ। ਤਾਂ ਸਤਿਗੁਰਾਂ ਨੇ ਕਿਰਪਾ ਕੀਤੀ, ਉਹ ਲਿਖਿਆ ਜਾ ਰਿਹਾ ਤੇ ਉਹਦੇ ਵਿੱਚੋਂ ਦੂਜੇ ਪਾਤਸ਼ਾਹ ਜੀ ਮਹਾਰਾਜ ਧੰਨ ਗੁਰੂ ਅੰਗਦ ਸਾਹਿਬ ਜੀ ਦੇ ਜੀਵਨ ਗਾਥਾ ਤੇ ਉਹਨਾਂ ਦੀ ਬਾਣੀ, ਇਸ ਨੂੰ ਵਿਚਾਰਦਿਆਂ ਹੋਇਆਂ ਇਹ ਪੁਸਤਕ ਜਿਹੜੀ ਹੈ ਤਿਆਰ ਹੋਈ ਹੈ, ਸਿੰਘ ਬ੍ਰਦਰਜ਼ ਵਾਲਿਆਂ ਨੇ ਲਿਖੀ ਹੈ। ਔਰ ਮੇਰੀ ਖੁਸ਼ਕਿਸਮਤੀ ਹੈ ਕਿ ਇਸ ਪੁਸਤਕ ਨੂੰ ਰਿਲੀਜ਼ ਕਰਨ ਸਮੇਂ ਅਰਦਾਸ ਦੇ ਵਿੱਚ ਸਿੱਖ ਕੌਮ ਦੇ ਜਿਹੜੇ ਬਹੁਤ ਸਨਮਾਨ ਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਮੁੱਖ ਸੇਵਾਦਾਰ, ਜਥੇਦਾਰ ਸਾਹਿਬ ਐਡਵੋਕੇਟ ਧਾਮੀ ਸਾਹਿਬ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਆਪਣੇ ਰੁਝੇਵਿਆਂ ਵਿੱਚੋਂ ਬਹੁਤ ਮੁਸ਼ਕਲ ਨਾਲ ਸਮਾਂ ਕੱਢ ਕੇ ਮੈਨੂੰ ਨਿਵਾਜਿਆ ਹੈ, ਅਰਦਾਸ ਵਿੱਚ ਸ਼ਾਮਲ ਹੋਏ ਨੇ ਔਰ ਆਪਣੇ ਹੱਥਾਂ ਦੇ ਨਾਲ ਇਹ ਜਿਹੜੀ ਪੁਸਤਕ ਹੈ ਇਹ ਸੰਗਤਾਂ ਦੇ ਭੇਟ ਕੀਤੀ ਹੈ। ਮੈਂ ਮੀਡੀਆ ਦੇ ਰਾਹੀਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹਾਂਗਾ ਕਿ ਮੇਰੀ ਇਹ ਇੱਕ ਭਾਵਨਾ ਸੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਇਤਿਹਾਸ ਲਿਖਣ ਲੱਗੇ ਹਾਂ, ਜਿਵੇਂ ਪਹਿਲਾਂ ਸਾਡੇ ਘਰਾਂ ਦੇ ਵਿੱਚ ਮਾਪੇ ਜਨਮ ਸਾਖੀਆਂ ਪੜ੍ਹ ਪੜ੍ਹ ਕੇ ਬੱਚਿਆਂ ਨੂੰ ਸੁਣਾਇਆ ਕਰਦੇ ਸਨ, ਉਹ ਜਨਮ ਸਾਖੀ ਦੀ ਤਰਜ਼ ਤੇ ਇਹ ਲਿਖਿਆ ਗਿਆ ਸਾਰਾ ਕੁਝ। ਇੱਕ ਤਾਂ ਸਧਾਰਨ ਸਿੱਖ ਮਾਪੇ ਇਸ ਤੋਂ ਲਾਭ ਉਠਾ ਸਕਦੇ ਨੇ, ਬੱਚਿਆਂ ਨੂੰ ਦੇ ਸਕਦੇ ਨੇ, ਦੱਸ ਸਕਦੇ ਨੇ। ਦੂਜੀ ਗੱਲ ਕਿ ਨਾਲ ਹੀ ਪ੍ਰਚਾਰਕਾਂ ਦੀ ਸਹੂਲਤ ਦੇ ਵਾਸਤੇ ਜਿਹੜੇ ਸਾਡੇ ਪੁਰਾਤਨ ਸੋਮੇ ਨੇ, ਹਾਂਜੀ, ਉਹਨਾਂ ਦੀਆਂ ਨਾਲ ਉਦਾਹਰਨਾਂ ਦਿੱਤੀਆਂ, ਕੋਟੇਸ਼ਨ ਦਿੱਤੀਆਂ ਗਈਆਂ ਨੇ, ਤਾਂ ਕਿ ਸਾਡੇ ਪ੍ਰਚਾਰਕ ਜਿਹੜੇ ਭਾਈ ਨੇ ਉਹ ਇੱਕ ਥਾਂ ਤੋਂ ਹੀ ਸਾਰਾ ਮੈਟਰ ਲੈ ਸਕਣ ਤੇ ਜਿਹੜੀ ਔਥੈਂਟਿਕ ਗੱਲ ਹੈ ਉਹ ਸੰਗਤਾਂ ਤੱਕ ਪਹੁੰਚਾ ਸਕਣ। ਮੈਂ ਡਾਕਟਰ ਰੂਪ ਸਿੰਘ ਜੀ, ਜਿਹੜੇ ਸਾਡੇ ਬਹੁਤ ਵਿਦਵਾਨ ਨੇ, ਵੱਡੇ ਵਿਦਵਾਨ ਨੇ, ਉਹਨਾਂ ਦਾ ਮੈਂ ਖਾਸ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ। ਸਾਡੇ ਸਕੱਤਰ ਸਾਹਿਬ ਸਰਦਾਰ ਵਰਿਆਮ ਸਿੰਘ ਜੀ ਮੇਰੇ ਪਰਮ ਮਿੱਤਰ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ, ਜਿਨ੍ਹਾਂ ਨੇ ਖੂਬ ਪੜਚੋਲ ਕੀਤੀ ਪੁਸਤਕ ਦੀ, ਖਰੜਿਆਂ ਦੀ, ਔਰ ਫਿਰ ਮੈਨੂੰ ਜਿਹੜੀਆਂ ਕੀਮਤੀ ਸੀ ਰਾਵਾਂ ਦਿੱਤੀਆਂ, ਜਿਹੜੀਆਂ ਮੈਂ ਰਾਵਾਂ ਪੁਸਤਕ ਦੇ ਵਿੱਚ ਮੈਂ ਦਰਜ ਕਰ ਸਕਿਆ। ਜਿਨ੍ਹਾਂ ਨੇ ਆਪਣੇ ਹੈੱਡ ਗ੍ਰੰਥੀ ਸਾਹਿਬ ਨੇ, ਪਰਵਾਨਾ ਜੀ ਹੋਰਾਂ ਨੇ ਅਸੀਸਾਂ ਲਿਖ ਭੇਜੀਆਂ ਨੇ, ਉਹਨਾਂ ਸਭਨਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।